ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਆਹ ਉਹ ਟਿਕਾਣਾ ਸੀਗਾ ਜਿੱਥੇ ਆਪਾਂ ਕਰੀ ਸੀ ਰੈਸਟ, ਸਾਵਰੀਆ ਢਾਬਾ ਸੀਗਾ। ਤੇ ਬਾਈ ਨੂੰ ਮੈਂ ਕਿਹਾ ਚਲੋ ਪੁੱਛਦੇ ਆ ਰਾਸ਼ਨ ਆਪਣੇ ਕੋਲੇ ਹੈਗਾ, ਜੇ ਉਹਨੇ ਆਪਾਂ ਨੂੰ ਉਹ ਰਿਸਪੌਂਸ ਦਿੱਤਾ ਤਾਂ। ਬਾਈ ਨੂੰ ਕਿਹਾ, ਮੈਂ ਕਿਹਾ ਬ੍ਰੈਡ ਟੋਸਟ ਕਰ ਦਿਓ ਬਾਈ, ਮੇਰੇ ਕੋਲੇ ਬਾਕੀ ਸਾਰਾ ਕੁਝ ਹੈਗਾ। ਕਹਿੰਦਾ ਕੋਈ ਚੱਕਰ ਨਹੀਂ। ਬ੍ਰੈਡ ਬਰੁੱਡ ਟੋਸਟ ਕਰਾਏ ਤੇ ਪੀਨਟ ਬਟਰ ਦਾ ਡੱਬਾ ਲੈ ਕੇ ਆਪਾਂ ਰੱਖ ਲਿਆ ਸੀ। ਮੈਂ ਕਿਹਾ ਸਵੇਰੇ ਸਵੇਰੇ ਬਾਹਰ ਅੰਦਰ ਰਹਿੰਦੇ ਆ, ਕੁਝ ਖਾਣ ਨੂੰ ਨਹੀਂ ਮਿਲਦਾ। ਲਓ ਜੀ, ਉਹਨਾਂ ਤੋਂ ਸੇਬ ਵੀ ਕਟਵਾ ਹੀ ਲਿਆ ਸੀਗਾ। ਸੇਬ ਸੂਬ ਕੱਟ ਕੇ ਬ੍ਰੈਡ ਤੇ ਲਾ ਕੇ ਪੀਨਟ ਬਟਰ ਆਪਾਂ ਖਾਂਦੇ ਆ ਸਵੇਰ ਦਾ ਜਿਹੜਾ ਨਾਸ਼ਤਾ। ਨਾਲੇ ਤੇ ਇਹਦੇ 'ਚ ਕੀ ਹੁੰਦਾ, ਆਪਣੀ ਪ੍ਰੋਟੀਨ ਪ੍ਰਟੂਨ ਦੀ ਮਾਤਰਾ ਮਾੜੀ ਮੋਟੀ ਮਿਲ ਜੂਗੀ ਤੇ ਲਓ ਜੀ ਡਾਈਜੈਸਟਿਵ ਸਿਸਟਮ ਵੀ ਆਪਣਾ ਵਧੀਆ ਰਹੂਗਾ। ਉਸ ਤੋਂ ਬਾਅਦ ਕੌਫੀ ਦੇ ਪਾਊਚ ਵੀ ਉਹਨਾਂ ਨੂੰ ਕੋਲੋਂ ਹੀ ਦਿੱਤੇ ਸੀ। ਮੈਂ ਕਿਹਾ ਬਾਈ ਕੌਫੀ ਵੀ ਬਣਾ ਹੀ ਦਿਓ, ਤੇ ਬਾਈ ਦਾ ਕਰਿਆ ਬਹੁਤ ਬਹੁਤ thank you. ਬਾਈ ਨੇ ਆਪਾਂ ਨੂੰ ਵਧੀਆ ਆਪਾਂ ਨੂੰ ਗਾਈਡ ਕਰਿਆ। ਬਾਈ ਕਹਿੰਦਾ ਯਾਰ ਕੋਈ ਚੱਕਰ ਨਹੀਂ, ਫਿਰ ਕੀ ਆ, ਤੂੰ ਡਰਾਈਵਰ ਭਰਾ। ਜਦੋਂ ਮੈਂ ਬਾਹਰ ਨਿਕਲਿਆ ਤੇ ਮੈਨੂੰ ਵੱਜ ਗਈ ਸੀ ਏਅਰਪੋਰਟ ਵਾਲੀ ਦੀ ਰਾਈਡ। ਏਅਰਪੋਰਟ ਵੱਲ ਰਾਈਡ ਜਾਂਦਿਆਂ ਜਾਂਦਿਆਂ ਮੈਂ ਛੱਡ ਕੇ ਸਵਾਰੀ ਨੂੰ ਮੈਂ ਸੋਚਿਆ, ਮੈਂ ਕਿਹਾ ਏਅਰਪੋਰਟ ਦੇ ਨੇੜੇ ਹੀ ਖੜ ਜਾਂਦੇ ਆ, ਇੱਥੇ ਕਿਤੇ ਟਿਕਾਣੇ ਤੇ ਆਪਾਂ ਨੂੰ ਸਵਾਰੀ ਮਿਲ ਜੇ ਕੋਈ ਨਾ ਕੋਈ ਆਊਟ ਸਟੇਸ਼ਨ ਦੀ। ਚਲੋ ਜੀ, ਮੈਂ ਵਾਹਵਾ ਚਿਰ ਖੜਾ ਰਿਹਾ, ਮੈਨੂੰ ਕੋਈ ਰਾਈਡ ਨਹੀਂ ਮਿਲੀ। ਆਖਰ ਨੂੰ ਫਿਰ ਮੈਂ ਗੱਡੀ ਤੋਰ ਲਈ ਤੇ ਇੱਕ ਪੀਨੇ ਆਪਾਂ ਉਸ ਤੋਂ ਬਾਅਦ ਬਨਾਨਾ ਸ਼ੇਕ, ਕਿਉਂਕਿ ਦੋ ਤਿੰਨ ਘੰਟੇ ਲੰਘ ਚੁੱਕੇ ਸੀ ਸਵੇਰ ਦਾ ਨਾਸ਼ਤਾ ਕਰੇ ਨੂੰ, ਤੇ ਬਨਾਨਾ ਸ਼ੇਕ ਨਾਲ ਮੈਂ ਕਿਹਾ ਚਲੋ ਕੇਰਾ ਆਸਰਾ ਜਿਹਾ ਹੋ ਜਾਊਗਾ, ਬਾਅਦ ਦੀ ਗੱਲ ਬਾਅਦ ਚ ਦੇਖੀ ਜਾਊਗੀ। ਤੇ ਇੰਨਾ ਮੀਂਹ ਪੈਣ ਲੱਗ ਗਿਆ ਸੀ, ਮੈਂ ਕਿਹਾ ਹੁਣ ਤਾਂ ਲੋਕਲ ਚਲਾਉਣ ਦਾ ਵੀ ਨਹੀਂ ਫਾਇਦਾ ਕਿਉਂਕਿ ਸ਼ੱਕੀ ਹੋ ਜਾਂਗੇ। ਚਲੋ ਮੈਂ ਸੋਚਿਆ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ। ਹਜੇ ਮੈਂ ਗੁਰਦੁਆਰੇ 'ਚ ਐਂਟਰ ਨਹੀਂ ਹੋਇਆ ਸੀਗਾ ਤੇ ਮੈਂ ਸੋਚਿਆ ਪਹਿਲਾਂ ਆਪਦਾ ਪੇਟ ਪੂਜਾ ਵੀ ਕਰ ਹੀ ਲਈਏ। ਜਦੋਂ ਮੈਂ ਅੰਕਲ ਕੋਲੇ ਰੁਕਿਆ, ਮੈਂ ਕਿਹਾ ਅੰਕਲ ਜੀ ਰਾਜਮਾ ਚੌਲ ਮਿਲ ਜਾਣਗੇ? ਉਹ ਕਹਿੰਦਾ ਮਿਲ ਜਾਣਗੇ। ਜਦੋਂ ਮੈਂ ਰਾਜਮਾ ਚੌਲ ਖਾਣ ਲੱਗਿਆ ਤੇ ਮੈਂ ਵੇਖਿਆ ਇਹ ਤਾਂ ਪਤੰਦਰ ਜਰਦਾ ਮਲੀ ਜਾਂਦਾ ਸੀਗਾ। ਇਹਦੇ ਹੱਥ 'ਤੇ ਜਰਦਾ ਮਲਦਿਆਂ ਵੇਖ ਕੇ ਮੈਨੂੰ ਬੜਾ ਫੀਲ ਜਿਹਾ ਹੋਇਆ ਤੇ ਮੈਂ ਸੌਂਫ ਸੂਫ ਲੈ ਕੇ ਮੈਂ ਕਿਹਾ ਆਪਾਂ ਕੀ ਲੈਣਾ, ਅਗਲੇ ਦਾ ਕੰਮ ਆ, ਆਪਾਂ ਕਿਹੜਾ ਇੱਥੇ ਰੋਜ਼ ਖਾਣਾ। ਉਸ ਤੋਂ ਬਾਅਦ ਲਓ ਜੀ ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲ ਪਏ ਸੀਗੇ ਕਿਉਂਕਿ ਆਪਾਂ ਨੂੰ ਮਿਲ ਗਈ ਸੀ ਰਾਈਡ। ਨਾਲ ਖੜੇ ਸੀ ਭਰਾ, ਉਹਨਾਂ ਦੀ ਵਜ੍ਹਾ ਨਾਲ ਆਪਾਂ ਨੂੰ ਡਿਊਟੀ ਮਿਲੀ ਹੈ। ਤੇ ਲਓ ਜੀ ਸਵਾਰੀ ਚੱਕਣੀ ਆਪਾਂ ਰੋਹਤਕ, ਪਹਿਲਾਂ ਟੋਲ ਤੋਂ ਟੱਪ ਕੇ ਭਰਾਉਣੇ ਆ ਗੱਡੀ 'ਚ ਗੈਸ। ਗੈਸ ਗੂਸ ਭਰਾ ਕੇ ਆਪਾਂ ਖੈਂਚਦੀ ਸੀ ਗੱਡੀ। ਮੈਂ ਸਵਾਰੀ ਨੂੰ ਪੁੱਛਿਆ, ਮੈਂ ਕਿਹਾ ਮੈਂ ਮਾੜਾ ਜਿਹਾ ਚਾਹ ਪਾਣੀ ਪੀ ਲਾਂ? ਕਹਿੰਦੇ ਕੋਈ ਚੱਕਰ ਨਹੀਂ, ਹਜੇ ਟਾਈਮ ਲੱਗਦਾ ਸਾਨੂੰ ਵੀ। ਉਸ ਤੋਂ ਬਾਅਦ ਲਓ ਜੀ ਬਰਾਊਨ ਬ੍ਰੈਡ ਕਰੀ ਫੇਰ ਟੋਸਟ ਕਰਾ ਕੇ ਤੇ ਇੱਕ ਕੱਟਿਆ ਸੇਬ ਤੇ ਨਾਲ ਪੀਤਾ ਇੱਕ ਕੌਫੀ ਦਾ ਕੱਪ ਫੇਰ। ਮੈਂ ਕਿਹਾ ਚਲੋ ਦੋ ਮੀਲਾਂ ਤਾਂ ਹੋ ਗਈਆਂ ਪੂਰੀਆਂ ਤੇ ਸਵਾਰੀ ਨੂੰ ਚੱਕਣਾ ਸੀਗਾ ਪੀਜੀਆਈ ਚੋਂ ਰੋਹਤਕੋਂ। ਚਲੋ ਮੈਂ ਉਹਨਾਂ ਨਾਲ ਡਾਇਰੈਕਸ਼ਨ ਤੇ ਗੱਲ ਕਰਦੇ ਕਰਾਉਂਦੇ ਪਹੁੰਚ ਗਿਆ ਸੀਗਾ ਟਿਕਾਣੇ ਤੇ। ਜਦੋਂ ਮੈਂ ਉੱਥੇ ਕੋਲੇ ਪਹੁੰਚਿਆ, ਮੈਂ ਵੇਖਿਆ ਬੰਦਾ ਲਓ ਜੀ ਸਟ੍ਰੈਚਰ ਤੇ ਪੈ ਕੇ ਵੀ ਬੀੜੀਆਂ ਫੂਕੀ ਜਾਂਦਾ। ਮੈਂ ਕਿਹਾ ਚਲੋ ਆਪਾਂ ਕੀ ਲੈਣਾ। ਉਸ ਤੋਂ ਬਾਅਦ ਲਓ ਜੀ ਸਵਾਰੀ ਨੂੰ ਚੱਕ ਕੇ ਆਪਾਂ ਖਿੱਚਦੀ ਗੱਡੀ ਵਾਪਸ, ਆਪਾਂ ਛੱਡਣੀ ਹੈ ਸਵਾਰੀ ਕੋਟਕਪੂਰੇ। ਜਾਂਦੇ ਜਾਂਦੇ ਕਾਫੀ ਹਨੇਰਾ ਹੋ ਗਿਆ ਸੀਗਾ ਤੇ ਰਸਤੇ 'ਚ ਰੁਕ ਕੇ ਮੈਂ ਕਿਹਾ ਸਟਾਪ ਫੈਮਿਲੀ ਢਾਬੇ ਤੇ ਵੀ ਆਪਾਂ ਦ ਪੇਟ ਪੂਜਾ ਕਰ ਹੀ ਲਈਏ। ਨਾਲ ਇੱਕ ਲਈ ਕੌਲੀ ਦਾਲ ਦੀ ਤੇ ਦੋ ਖਾਧੀਆਂ ਰੋਟੀਆਂ, ਥੋੜ੍ਹਾ ਸਲਾਦ ਲੈ ਕੇ ਮਾੜਾ ਮੋਟਾ ਨਿਕਲ ਪਏ ਸੀ ਤੇ ਗਾਂਹ ਭੌਂਗ ਵਾਲਾ ਕੈਂਟਰ ਨਾਲ ਪੇਚਾ ਪਾਈ ਬੈਠਾ ਸੀ, ਇਹਨਾਂ ਦਾ ਆਪਸ ਵਿੱਚ ਮਾੜਾ ਮੋਟਾ ਚੱਕਰ ਪੈ ਗਿਆ। ਉਸ ਤੋਂ ਬਾਅਦ ਲਓ ਜੀ ਆਪਾਂ ਪਹੁੰਚ ਗਏ ਸੀਗੇ ਬਠਿੰਡੇ। ਬਠਿੰਡੇ ਦਾ ਲਾਈਟਿੰਗ ਲੂਟਿੰਗ ਚੰਗੀ ਸੀ, ਸਵਾਰੀ ਨੂੰ ਕੋਟਕਪੂਰੇ ਛੱਡਣਾ ਸੀ। ਆਪਾਂ ਚੱਲੇ ਹਾਂ ਘਰੇ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। Thank you.